ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੇ ਖੇਤੀ ਸੰਦ ਬਾਰੇ ਜਾਣਕਾਰੀ ਦੇਣ ਜਾ ਰਿਹਾ, ਜੋ ਪੁਰਾਣੇ ਵੇਲਿਆਂ ਵਿੱਚ ਕਿਸਾਨ ਵੀਰ ਵਰਤਦੇ ਹੁੰਦੇ ਸੀ। ਸੋ ਅੱਜ ਤੋਂ ਪੰਜ ਛੇ ਦਹਾਕੇ ਪਹਿਲਾਂ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਗੁਆਰੇ ਦੀ ਫਸਲ ਆਮ ਬੀਜੀ ਜਾਂਦੀ ਸੀ। ਇਸ ਫਸਲ ਨੂੰ ਫਲੀਆਂ ਲੱਗਦੀਆਂ ਹੁੰਦੀਆਂ ਸੀ। ਇਹ ਫਸਲ ਲੱਕ ਲੱਕ ਜਿੰਨੀ ਉੱਚੀ ਹੁੰਦੀ ਸੀ, ਥੋੜ੍ਹੀ ਵੱਧ ਵੀ ਹੁੰਦੀ ਸੀ। ਸੋ ਇਸ ਫਸਲ ਦਾ ਕੁਤਰਾ ਕਰਕੇ ਪਸ਼ੂਆਂ ਨੂੰ ਪਾਇਆ ਜਾਂਦਾ ਸੀ। ਜਿਹੜੇ ਦੁਧਾਰੂ ਫਸ ਪਸ਼ੂ ਹੁੰਦੇ ਸੀ, ਮੱਝਾਂ, ਗਾਵਾਂ, ਉਹਨਾਂ ਦਾ ਜਦੋਂ ਇਹ ਫਸਲ ਪਾਉਂਦੇ ਸੀ ਦੁੱਧ ਬਹੁਤ ਵੱਧਦਾ ਸੀ। ਅਤੇ ਪਸ਼ੂਆਂ ਦੀ ਸਿਹਤ ਲਈ ਵੀ ਇਹ ਫਸਲ ਫਾਇਦੇਮੰਦ ਹੁੰਦੀ ਸੀ। ਸੋ ਇਸ ਜਿਹੜੀ ਇਹ ਫਸਲ ਤੀ, ਇਹ ਫਸਲ ਅਗਸਤ ਸਤੰਬਰ ਵਿੱਚ ਬੀਜੀ ਜਾਂਦੀ ਆ। ਇਹਨੂੰ ਗੁਬਾਰਾ ਕਹਿੰਦੇ ਨੇ।
ਜਦੋਂ ਇਹ ਫਸਲ ਪਸ਼ੂਆਂ ਨੂੰ ਪਾਉਣੀ ਹੁੰਦੀ ਤਾਂ ਇਸ ਨੂੰ ਹਰਾ ਹਰਾ ਹੀ ਪੱਟ ਲਿਆ ਜਾਂਦਾ ਸੀ, ਜੜ੍ਹਾਂ ਜੜ੍ਹਾਂ ਤੋਂ ਪੱਟ ਲਿਆ ਜਾਂਦਾ ਸੀ। ਜਦੋਂ ਇਹ ਹਰੀ ਕਚੂਰ ਹੁੰਦੀ ਸੀ, ਫਲੀਆਂ ਲੱਗੀਆਂ ਹੁੰਦੀਆਂ ਸੀ। ਇਹਨਾਂ ਦੀਆਂ ਫਿਰ ਜਿਹੜੇ ਜੜ੍ਹਾਂ ਹੁੰਦੀਆਂ ਸੀ ਉਹਨੂੰ ਵੱਢਣ ਲਈ ਇਹ ਜਿਹੜੀ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ ਦਾਤੀ, ਇਹਦੇ ਨਾਲ ਗੁਆਰੇ ਦੀਆਂ ਜੜ੍ਹਾਂ ਵੱਢੀਆਂ ਜਾਂਦੀਆਂ ਸੀ। ਆਹ ਦਿਖਾਉਣਾ ਤੁਹਾਨੂੰ, ਇਸ ਤਰ੍ਹਾਂ ਇਹਦੇ ਪੈਰ ਧਰ ਲਿਆ ਜਾਂਦਾ ਸੀ ਅਤੇ ਇਸ ਤਰ੍ਹਾਂ ਇੱਕ ਪਾਸੇ ਜੜ੍ਹਾਂ ਹੋ ਜਾਂਦੀਆਂ ਸੀ, ਦੂਜੇ ਪਾਸੇ ਫੜ ਕੇ ਇਸ ਤਰ੍ਹਾਂ ਦੋਵਾਂ ਹੱਥਾਂ ਨਾਲ ਜੜ੍ਹਾਂ ਵੱਢਦੇ ਹੁੰਦੇ ਸੀ। ਸੋ ਇਹ ਖੇਤੀ ਸੰਦ ਹਰੇਕ ਕਿਸਾਨ ਵੀਰ ਦੇ ਘਰ ਜ਼ਰੂਰ ਹੁੰਦਾ ਸੀ, ਕਿਉਂਕਿ ਇਹਦੇ ਬਿਨਾਂ ਸਰਦਾ ਨਹੀਂ ਸੀ। ਇਹ ਇੱਕ ਜ਼ਰੂਰੀ ਸੰਦ ਹੁੰਦਾ ਸੀ। ਇਸ ਸੰਦ ਨੂੰ ਤਿਆਰ ਕਰਦੇ ਹੁੰਦੇ ਸੀ ਪਿੰਡ ਦੇ ਤਰਖਾਣ ਅਤੇ ਲੁਹਾਰ ਮਿਸਤਰੀ। ਇੱਕ ਲੱਕੜ ਲੈ ਕੇ ਦੋ ਢਾਈ ਫੁੱਟ ਦੀ, ਉਹਦੇ ਉੱਪਰ ਇਹ ਲੋਹੇ ਦੀ ਦਾਤੀ ਫਿੱਟ ਕੀਤੀ ਹੁੰਦੀ ਸੀ। ਸੋ ਇੰਨੀ ਕੁ ਇਹਦੀ ਬਣਤਰ ਹੁੰਦੀ ਸੀ। ਸੋ ਇਹ ਸੰਦ ਵੀ ਹੁਣ ਕਿਸਾਨ ਵੀਰਾਂ ਦੇ ਘਰਾਂ ਚੋਂ ਅਲੋਪ ਹੋ ਗਿਆ ਹੈ, ਕਿਉਂਕਿ ਹੁਣ ਕੋਈ ਟਾਵਾਂ ਟੱਲਾ ਹੀ ਗੁਆਰੇ ਦੀ ਫਸਲ ਬੀਜਦਾ। ਬਹੁਤ ਹੀ ਘੱਟ ਫਸਲ ਇਹ ਪਸ਼ੂਆਂ ਨੂੰ ਚਾਰੀ ਜਾਂਦੀ ਆ।
ਇਸ ਕਰਕੇ ਇਹਨਾਂ ਦਾਤੀਆਂ ਦੀ ਹੁਣ ਲੋੜ ਲੋੜ ਨਹੀਂ ਪੈਂਦੀ, ਜਿਹਦੇ ਕਰਕੇ ਇਹ ਲਵ ਇਹ ਦਾਤੀਆਂ ਕਿਸਾਨ ਵੀਰਾਂ ਦੇ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸੋ ਇਹ ਤੀ ਜੀ ਗਵਾਰਾ ਵੱਢਣ ਵਾਲੀ ਦਾਤੀ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ, ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।